ਕਾਲੀ ਤੇ ਮੈਨੂੰ ਕਾਲ ਕਾਹੇ ਕੱਢੀ ਆ ਮੈਂ ਕਿਆ ਤੇਰਾ ਪੁੱਤ ਸਵਾਰ ਕਿਤੇ ਸੌਾਤੇ ਪਾਰੂ ਮੈਂ ਨੌਂ ਚ ਭੇਜਿਆ ਸੀ ਖੀਰ ਦੇ ਨੌਂ ਦੀ ਨੌ ਦੇਖੀਏ ਜੇ 14 ਸਾਲ ਮੇਰੇ ਪੁੱਤਰ ਨੂੰ ਗਏ ਨੂੰ ਹੋ ਗਈ ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਖੱਲੇ ਬਾਹਰ ਤੇ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂਗਾ ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉਧਰ ਕਾਰ ਨੂੰ ਨਹੀਂ ਦੇਖਤੀ ਆਖਣਾ ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ ਹਾਂ ਮੈਂ ਪੇਪਰ ਬਣਾਉਣ ਡਿਆ ਵਾਂ ਆਂਦਾ ਹੀ ਹੁਣ ਮੈਂ ਆ ਜਾਣਾ ਵਾਂ ਮੰਮੀ ਇੱਕ ਮਹੀਨਾ ਹੀ ਆ ਸਿਰਫ ਨਵੇਂ ਸਾਲ 'ਚ ਮੈਂ ਆ ਜਾਣਾ ਮੈਂ ਆਣ ਕੇ ਨਾ ਕੁਛ ਕਰ ਲੂਗਾ ਮੈਂ ਨਾ ਵੇਖਿਆ ਕਰਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾ ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ ਚੱਲ ਉਧਰ ਹੀ ਰਿਆਪੂਰੀ ਕਰਨ ਕਰ ਲਾ ਨੰਮੀ ਮੇਕਮ ਆ ਕੇ ਪੈਸੇ ਮੈਂ ਕਰ ਬਣਾ ਲੂੰਗਾ ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾ ਕੀ ਬਣਨਾ ਕੀ ਚੰਗਾ ਭਲਾ ਨਾ ਕੋਈ ਦੁੱਖ ਨਾ ਕੋਈ ਤਕਲੀਫ ਫਿਰ ਪੁੱਤ ਨੂੰ ਕੋਈ ਨਹੀਂ ਮੇਰੇ ਪੁੱਤ ਨੂੰ ਜੱਕਦਾ ਵੀ ਗੱਲਾਂ ਕਰਦਾ ਕਰਦਾ 9 ਵਜੇ ਮੈਨੂੰ ਫੋਨ ਆਉਂਦਾ ਵਾ 12 ਵਜੇ ਸਾਸ ਨੂੰ ਆਉਂਡਿਆ ਵਾ ਨੂੰ ਨਹੀਂ ਪਤਾ ਮੇਰੇ ਪੁੱਤ ਨਾ ਕੀ ਬੱਪ ਨੂੰ ਕੀ ਮੇਰੀ ਸਰਕਾਰ ਗਰੀ ਹੈ ਹੋ ਪੀਲਾ ਮੈਂ ਤੇ ਘਰ ਤੋਂ ਤਾਂ ਹੀ ਪੁੱਤ ਬਦਲੇ ਵੀ ਚੱਲ ਕੋਈ ਨਹੀਂ ਮੇਰੇ ਪੁੱਤ ਪੱਕਾ ਹੋਊਗਾ ਆਪੇ ਪ੍ਰਕਾਰ ਦੀ ਜ਼ਿੰਦਗੀ ਸਵਾਰ ਲਊਗਾ ਹੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੜ ਕੇ ਆਪਣੇ ਪੁੱਤ ਨੂੰ ਮਾਰ ਕਰ ਲਿਆ ਮੈਂ ਪੋਰੀਆ ਪੋਰੀਆ ਕਰਕੇ ਕੱਲਿਆ ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲੰਦਾ ਆਪ ਬਾਹਰ ਚ ਤੁਰਦਾ ਮੇਰੀ ਸਰਕਾਰ ਨੂੰ ਮੈਂ ਅਪੀਲ ਆ ਵੀ ਮੇਰਾ ਪੁੱਤ ਨੂੰ ਇੱਕ ਰਾਹ ਜਾਂਦਾ ਜਾਵੇ ਹਾਂ ਤੇ ਨਾ ਵੇਖਿਆ ਕਰਨਾ ਵੇਖਿਆ ਮੈਂ ਬਾਹਰ ਮੈਂ ਕਮਾਈ ਦੇ ਕਰਕੇ ਨਾ ਨਾ ਮੇਰਾ ਕੋਈ ਪਿਆਰੀ ਨਾ ਮੇਰਾ ਕੋਈ ਬੰਨਾ ਸਾਡਾ ਬੇਟਾ ਤਿਲਵਿੰਦਰ ਸਿੰਘ 2009 ਨੂੰ ਇੰਗਲੈਂਡ ਗਿਆ ਸੀ ਇੰਗਲੈਂਡ ਗਿਆ ਸੀ ਪਰ ਉੱਥੇ ਇੰਨੇ ਹਾਲਾਤ ਨਹੀਂ ਸਦਾਰ ਸਕਿਆ ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬੈਲੀ ਬੋਰਡ ਦੇ ਵਿੱਚ ਰਾਇਲਮਨ ਦੇ ਅਵਦੇ ਤੇ ਨੌਕਰੀ ਕੀਤੀ ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਉਹਨੂੰ ਮੈਂ ਇੰਗਲੈਂਡ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ 14 ਸਾਲ ਪਿਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਤੇ ਉਸ ਨੂੰ ਹਟੈਕ ਨਾਲ ਮੌਤ ਹੋ ਗਈ 13 ਘਰ ਦੇ ਜੀਆਂ ਨੂੰ ਮਠਾਲਿਆ ਤੇ ਉਹ ਤੁਹੀਂ ਇੱਕ ਫੋਨ ਨਹੀਂ ਚੁੱਕਿਆ ਜਦ ਆਪਕੋ ਫੋਨ ਮਿਲਵਾਉਂਦਿਆ ਤੇ ਉਹਦੀ ਮੌਤ ਹੋ ਚੁੱਕੀ ਹੱਟ ਟੈਗ ਦੇ ਨਾਲ ਤੇ ਅਸੀਂ ਬਾਹਰੋਂ ਫੋਨ ਲਾਇਆ ਤੇ ਫਿਰ ਪਤਾ ਕੀਤਾ ਦੇਖਿਏ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਕਿ ਹਾਂ ਠੀਕ ਉਹਦੀ ਮੌਤ ਹੋ ਗਈ ਆ ਬੇਟਾ ਘਰ ਦੇ ਹਾਲਾਤ ਹੀ ਨਹੀਂ ਸੁਧਾਰ ਰਹੇ 14 ਸਾਲ ਹਾਂ ਜੀ 14 ਸਾਲਾਂ ਦੇ ਹੀ ਘਰ ਦੇ ਹਾਲਾਤ ਹੀ ਨਹੀਂ ਸੁਧਾਰ ਸਕੇ ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰੀਆਂ ਲਾਤੀ ਉਧਰ ਤੇ ਮੁੜ ਕੇ ਸਾਥੋਂ ਆਪਣਾ ਸੁਧਾਰਿਆ ਨਹੀਂ ਗਿਆ ਸਾਡੇ ਮਕਾਨ ਦੇ ਕੋ ਸਾਰੇ ਟੱਠੇ ਆ ਬਾਲਿਆਂ ਦੇ ਮਕਾਨ ਨੇ ਤੇ ਸਾਰੇ ਟੱਠੇ ਹੋਏ ਆ ਕੀ ਪੀਲ ਕੀ ਕਰਦੇ ਅਸੀਂ ਪੀਲ ਕਰਦੇ ਗਵਰਨਮੈਂਟ ਗਾੜੀ ਕਿ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ ਤੇ ਕੋਈ ਇਹਨੇ ਸਰਕਾਰ ਨੇ ਸਾਡੇ ਅੱਜ ਤੱਕ ਮਤ ਨਹੀਂ ਕੀਤੀ ਨਾ ਅੱਜ ਤੱਕ 3 ਦਿਨ ਹੋ ਗਿਆ ਅਜੇ ਤੱਕ ਛੱਡ ਕੋ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ ਕਹੇ ਨੇ ਸਾਡੀ ਸਾਰ ਨਹੀਂ ਲਈ ਧਿਆਨ